ਬਹੁਤ ਸਾਰੇ ਤਰਕਸ਼ੀਲ ਤੇ ਖੱਬੇ ਪੱਖੀ ਜਾਣੇ ਪਛਾਣੇ ਚਿਹਰੇ ਵੀ ਵਡਿਆਈ ਦੇ ਭੁੱਖੇ ਪਾਏ ਜਾਂਦੇ ਨੇ। ਸੋ ਉਹ ਇਹੋ ਜਿਹੀ ਸੋਚ ਸਰਗਰਮੀ ਦੇ ਮਾਲਕ ਹੋਣ ਲਈ ਜੂਝਦੇ ਰਹਿੰਦੇ ਨੇ, ਜਿਹਦੇ ਨਾਲ ਅਗਾਂਹ ਵਧੂ ਲੋਕ ਵੀ ਤੇ ਪਿਛਾਂਹ ਖਿੱਚੂ ਲੋਕ ਵੀ ਉਹਨਾਂ ਨੂੰ ਵਡਿਆਈ ਦੇਣ, ਮਾਣ ਸਤਿਕਾਰ ਦੇਣ। ਸੋ ਉਹਨਾਂ ਦਾ ਵਿਚਾਰ ਹੁੰਦਾ ਹੈ ਕਿ ਬੰਦਾ ਆਪਣੇ ਧਰਮ ਨੂੰ ਭਾਵੇਂ ਤਨੋਂ ਮਨੋਂ ਸਮਰਪਿਤ ਹੋਵੇ, ਪਰ ਇਹਦੇ ਨਾਲ ਹੀ ਉਹ ਦੂਜੇ ਧਰਮਾਂ ਨੂੰ ਵੀ ਆਪਣੇ ਧਰਮ ਦੇ ਬਰਾਬਰ ਸਮਝੇ ਤੇ ਦੂਜੇ ਧਰਮਾਂ ਨੂੰ ਵੀ ਆਪਣੇ ਧਰਮ ਦੇ ਬਰਾਬਰ ਮਾਣ ਸਤਿਕਾਰ ਦੇਵੇ। ਇਹ ਵਿਚਾਰ ਸੁਣਨ ਦੇ ਵਿੱਚ ਬੜਾ ਚੰਗਾ ਲੱਗਦਾ ਹੈ। ਲੋਕ ਇਹਨੂੰ ਵੱਧ ਤੋਂ ਵੱਧ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰਦੇ ਨੇ, ਸਟੇਟਸ ਵਗੈਰਾ ਪਾਉਂਦੇ ਨੇ। ਪਰ ਇਹ ਇਸ ਤਰ੍ਹਾਂ ਹੈ ਜਿਵੇਂ ਕੋਈ ਮਾਂ ਆਪਣੇ ਬੱਚੇ ਨੂੰ ਇਹ ਆਖੇ ਕਿ ਵੇ ਤੂੰ ਸੱਟ ਨਾ ਖਾ ਲਈਂ, ਹੌਲੀ ਭੱਜਿਆ ਕਰ। ਇਹ ਕਿਵੇਂ ਹੋ ਸਕਦਾ? ਬੱਚਾ ਜਾਂ ਤਾਂ ਹੌਲੀ ਤੁਰੂ ਜਾਂ ਫਿਰ ਭੱਜੂਗਾ। ਸੋ ਕਹਿਣ ਦਾ ਭਾਵ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਕੋਈ ਇਨਸਾਨ ਆਪਣੇ ਧਰਮ ਨੂੰ ਉੱਚਾ ਸੁੱਚਾ ਮੰਨੇ ਤੇ ਦੂਜੇ ਧਰਮਾਂ ਨੂੰ ਤੁੱਛ ਨਾ ਸਮਝੇ। ਇਹ ਕਦੇ ਨਹੀਂ ਹੋ ਸਕਦਾ। ਪਰ ਹਾਂ, ਬਹੁਤੇ ਲੋਕ ਇਹੋ ਜਿਹੇ ਵੀ ਪਾਏ ਜਾਂਦੇ ਨੇ ਜਿਹੜੇ ਧਰਮ ਦੀ ਥਾਂ ਆਪਣੇ ਸੱਭਿਆਚਾਰ ਨੂੰ ਮੁੱਖ ਰੱਖਦੇ ਹੋਏ ਆਪਣਿਆਂ ਦੀ ਖੁਸ਼ੀ ਗਮੀ ਮੌਕੇ ਸਾਰੇ ਹੀ ਧਾਰਮਿਕ ਸਥਾਨਾਂ ਦੇ ਸਮਾਗਮਾਂ ਵਿੱਚ ਸ਼ਾਮਲ ਹੁੰਦੇ ਨੇ, ਭਾਵੇਂ ਉਹ ਹਿੰਦੂ, ਸਿੱਖ, ਮੁਸਲਮਾਨ, ਈਸਾਈ ਜੋ ਵੀ ਹੈ। ਪਰ ਇਹ ਧਰਮ ਦੇ ਠੇਕੇਦਾਰਾਂ ਤੇ ਰਾਜਸੀ ਜਮਾਤ ਨੂੰ ਰਾਸ ਨਹੀਂ ਆਉਂਦਾ।